ਰਾਤ ਕਣੀਆਂ ਪੈ ਗਈਆਂ ਸੀ ਤੇ ਹੁਣ ਧੁੱਪ ਕੜਾਕੇਦਾਰ ਆ, ਹੁਣ ਦਿਸਣ ਨਹੀਂ ਦਿੰਦੀ ਕੱਖ ਵੀ। ਇਹਨੇ ਵਰੀਨਾ ਪੜ੍ਹਨਾ ਸ਼ੁਰੂ ਕਰ ਦਿੱਤਾ, ਚੋਰੀ ਸਿਰ 'ਚ ਮਾਰ ਕੇ ਮੁੰਡਾ ਖਤਮ ਕਰ ਦਿੱਤਾ, ਦੋ ਛੋਟੇ ਕਰ ਦਿੱਤਾ। ਯਾਰ ਤੁਸੀਂ ਇੱਕ ਪਰਿਵਾਰ ਨਹੀਂ, ਇੱਕ ਪੀੜ੍ਹੀ ਖਤਮ ਕਰ ਦਿੱਤੀ। ਥੋੜਾ ਉੱਥੇ ਫੇਰੀ ਆ ਯਾਰ, ਬਹੁਤ ਗਲਤ ਕੰਮ ਕੀਤਾ ਤੁਸੀਂ। ਕਾਹਤੋਂ?
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਲਓ ਜੀ, ਦਿਨ ਚੜ੍ਹ ਗਿਆ ਤਿੱਖਾ ਤੇਜ਼ ਤਰਾਰ ਦਿਨ, ਤੇ ਮੇਰੀ ਡਿਊਟੀ ਅਜੇ ਇੱਥੇ ਆ। ਇਸ ਕਿਆਰੇ 'ਚ ਅੱਧੇ ਕੁ ਪਾਤੀ ਆ, ਅੱਧੀ ਕੁ ਰਹਿੰਦੀ ਸੀ, ਹੁਣ ਪਾ ਦਈਏ। ਬਾਕੀ ਮੱਕੀ ਵਾਲੀ ਮਸ਼ੀਨ ਆਉਂਦੀ ਆ, ਫੇਰ ਇੱਧਰੋਂ ਵਿਹਲੇ ਹੋ ਕੇ ਉੱਧਰ ਜਾਵਾਂਗੇ। ਰਹਿੰਦਾ ਥਾਂ ਉੱਧਰ ਤਿੰਨ ਚਾਰ ਕਿੱਲੇ ਤਿਆਰ ਕਰਨ ਵਾਲੇ, ਉਹ ਹੋ ਜਾਣਗੇ ਤੇ ਫੇਰ ਉੱਧਰ ਚੱਲਦੇ ਹਾਂ। ਚੱਤ ਆਈ ਆਹ ਨਬੇੜੀਏ ਆਪਾਂ। ਲਓ ਜੀ, ਮਸ਼ੀਨ ਤੇ ਲਾਪੀ ਉੱਧਰ ਆ ਗਈ ਆ। ਆਹ ਉੱਥੇ ਆ ਉੱਲੇ ਉਹ ਰੁੱਖਾਂ ਦੇ, ਤੇ ਉਧਰ ਹੁਣ ਦੋ ਜਣੇ ਹੈਗੇ, ਉਧਰ ਆਪਾਂ ਜਾਣਾ ਨਹੀਂ। ਛੁਪੀ ਬੇਰੁਜ਼ਗਾਰੀ ਕਾਹਤੇ ਕਰਨੀ ਆ ਜਦੋਂ ਆਪਣੇ ਕੋਲ ਇੱਧਰ ਕੰਮ ਹੈਗਾ। ਹੱਲੇ ਤੱਕ ਮੈਂ ਆਹ ਪੰਜ ਚਾਰ ਰੇਹੜੀਆਂ ਸੁੱਟੀਆਂ। ਹਵਾ ਚੱਲ ਪਈ, ਚੱਲ ਪਈ, ਰੱਬਾ ਕਰਦੇ ਮਾੜਾ ਠੰਡਾ। ਕੱਲ੍ਹ ਰਾਤ ਕਣੀਆਂ ਪੈ ਗਈਆਂ। ਓਹੋ, ਇੱਥੇ ਤਾਂ ਨਹੀਂ ਤਾਂ ਕੱਖ ਨਹੀਂ। ਰਾਤ ਕਣੀਆਂ ਪੈ ਗਈਆਂ ਸੀ ਤੇ ਹੁਣ ਧੁੱਪ ਕੜਾਕੇਦਾਰ ਆ, ਹੁਣ ਦਿਸਣ ਨਹੀਂ ਦਿੰਦੀ ਕੱਖ ਵੀ। ਬਸ ਹਵਾ ਹੀ ਚੱਲ ਪਈ ਹੈ ਫੇਰ ਦੁਬਾਰਾ। ਚਲੋ ਮੌਸਮ ਠੰਡਾ ਹੋ ਜਾਵੇ, ਇਹੀ ਬਹੁਤ। ਇੰਨੇ ਨਾਲ ਆਪਾਂ ਖਿੱਚੀ ਤੁਰੇ ਆਉਣਾ ਕੰਮ। ਅੱਜ ਦੇਖਦੇ ਹਾਂ ਇਹ 'ਚੋਂ ਜਿੰਨੀ ਚੱਕ ਹੋ ਗਈ ਵੱਧ ਤੋਂ ਵੱਧ ਕਿਆਰਾ ਭਰਨਾ। ਕਿਆਰਾ ਉੱਦਾਂ ਅੱਧਾ ਕੁ ਭਰਿਆ ਵਾ, ਅੱਧਿਓਂ ਜ਼ਿਆਦਾ, ਬਾਕੀ ਜਿੰਨੀ ਹੋ ਗਈ। ਆਲੂ ਵਾਲੀਆਂ ਰੋਟੀਆਂ ਨਾ ਤੇ ਪੀ ਕੇ ਡੇਢ ਦੋ ਲੀਟਰ ਲੱਸੀ, ਤੇ ਹੁਣ ਮੈਂ ਆ ਗਿਆ ਫੇਰ ਬਾਹਰ। ਵੈਸੇ ਮੌਸਮ ਸੋਹਣਾ ਹੋ ਗਿਆ ਨਾ, ਠੰਡਾ ਹੋ ਗਿਆ। ਉਹ ਪੱਠੇ ਵੀ ਹੁਣ ਵੱਢ ਦਿੱਤੇ ਹੋਰ ਥੋੜ੍ਹੇ ਜਿਹੇ। ਉਹ ਹਲ ਲਾ ਗਿਆ ਬੰਦਾ ਸਾਡਾ ਇੱਥੇ, ਤੇ ਲਗਭਗ ਮੇਰਾ ਇਹ ਰੂੜੀ ਵੀ ਖਿੱਲਰ ਹੀ ਗਈ ਆ ਹੁਣ ਕਿਆਰੇ 'ਚ। ਤੇ ਆਹ ਵੀ ਇੱਥੇ ਲੈ ਗਏ ਹੁਣ ਕੰਮ ਆਪਾਂ ਖਿੱਚ ਕੇ, ਇੱਥੇ ਹੈਗਾ ਕੰਮ। ਹੁਣ ਇੰਨਾ ਥਾਂ ਚੱਕ ਲਿਆ ਸਾਰਾ। ਤੇ ਹੁਣ ਇਹਨੇ ਇੱਕ ਸੱਪ ਨਿਕਲਿਆ ਸੀ ਇੱਥੋਂ, ਉਹਨੂੰ ਮੈਂ ਉੱਥੇ ਸੁੱਟ ਕੇ ਹਟਿਆ। ਨਿੱਕਾ ਜਿਹਾ ਹੀ ਸੀ, ਸਪੋਲੀਆ ਜਿਹਾ, ਕਹੀ ਤੇ ਪਾ ਕੇ ਉਹ ਬੂਟੇ ਜਿਹੇ ਦੇ ਨਾਲ ਲਵੇਟ ਕੇ ਉਹਦੇ ਸੁੱਟ ਆਂਦਾ।
ਇੱਥੇ ਕਈ ਕੁਛ ਨਿਕਲਣਾ ਇੱਥੋਂ ਆਹ ਥਾਂ 'ਚੋਂ। ਪਰ ਚਲੋ ਹੁਣ ਨਵੇੜ ਲਈਏ, ਜਿਹੜੀਆਂ ਪੰਜ ਸੱਤ ਦਸ ਕੁ ਰੇਹੜੀਆਂ ਹੋਰ ਪੈਣੀਆਂ ਪਾ ਕੇ, ਤੇ ਫੇਰ ਆਪਾਂ ਇੱਧਰ ਗੋਹੇ ਤੋਂ ਤਾਂ ਵਿਹਲੇ ਆ, ਫੇਰ ਹੀ ਵਾਹਿਆ ਜਾਣਾ ਥਾਂ। ਗੋਹੇ ਤੋਂ ਵਿਹਲੇ ਹੋ ਕੇ ਫੇਰ ਇਹ ਥਾਂ ਵਾਹੁੰਦੇ ਆ, ਫੇਰ ਲਿਆਉਂਦੇ ਬੀਜ ਆ ਕੇ, ਉਹ ਵੀ ਆਪਾਂ ਹੀ ਜਾਣਾ ਲੈਣ ਬੀਜ। ਬੀਜ ਲੈ ਆਈਏ, ਫੇਰ ਪੱਠੇ ਬੀਜਦੇ ਇੱਥੇ, ਬਾਜਰਾ ਜਾਂ ਨਿਊਟਰੀ ਜੋ ਵੀ ਘਰ ਦੇ ਕਹਿਣਗੇ ਉਹ ਲੈ ਆਵਾਂਗੇ ਤੇ ਬੀਜ ਦਿਆਂਗੇ, ਸਹੀ ਕਿ ਨਹੀਂ? ਮੇਰੇ ਹਿਸਾਬ ਨਾਲ ਤਾਂ ਨਿਊਟਰੀ ਬੀਜ ਲੈਂਦੇ ਹਾਂ, ਹੁਣ ਟਾਈਮ ਆ, ਅਗਲਾ ਕਿਆਰਾ ਵੱਢ ਕੇ ਉਹ 'ਚ ਬਾਜਰਾ ਲਾ ਲਾਂਗੇ। ਰੂੜੀ ਦਾ ਕੰਮ ਸੰਪੰਨ ਹੋ ਗਿਆ ਤੇ ਉਧਰ ਬਾਬਾ ਜੀ ਨੇ ਵਰੀਣਾ ਪੜ੍ਹਨਾ ਸ਼ੁਰੂ ਕਰ ਦਿੱਤਾ। ਜਿਹੜਾ ਮੈਂ ਤੁਹਾਨੂੰ ਕੱਲ੍ਹ ਦੇ vlog 'ਚ ਦੱਸਿਆ ਸੀ ਵੀ ਆਪਣੇ ਮੁੰਡਾ ਲੁੱਟਣ ਵਾਲਿਆਂ ਨੇ ਰਾਹ ਦੇ ਵਿੱਚ ਉਹਦੇ ਕੁਛ ਸਿਰ 'ਚ ਮਾਰ ਕੇ ਮੁੰਡਾ ਖਤਮ ਕਰ ਦਿੱਤਾ। ਦੋ ਛੋਟੇ ਛੋਟੇ ਬੱਚੇ ਸੀ, ਪਰਿਵਾਰ ਸੀ। ਵਾਹਿਗੁਰੂ ਭਾਣਾ ਹੀ ਮਨਾਉਣ, ਚੰਗੀ ਗੱਲ ਆ। ਪਰ ਲੁੱਟਣ ਵਾਲਿਆਂ ਨੂੰ ਵੀ ਬੇਨਤੀ ਆ ਯਾਰ, ਕਿੱਥੇ ਦੇਣ ਦਿਓਗੇ ਤੁਸੀਂ? ਜੇ ਕੋਈ ਵੀਰ ਆਪਣੀ ਵੀਡੀਓ ਦੇਖਦਾ ਤਾਂ ਲੁੱਟਣ ਵਾਲਾ ਕੋਈ ਬੰਦਾ ਜਿਹੜਾ ਲੁੱਟਾਂ ਖੋਹਾਂ ਕਰਨ ਵਾਲੇ ਆ, ਤੁਸੀਂ ਉਹਦੀ ਜੇਬ 'ਚ ਪੰਜ ਸੌ ਨਾਲ ਹਜ਼ਾਰ ਰੁਪਈਆ ਹੋਊ, ਕਿਉਂਕਿ ਦਿਹਾੜੀਦਾਰੀ ਮੁੰਡਾ ਸੀ ਵਿਚਾਰਾ, ਦਿਹਾੜੀ ਕਰਦਾ ਸੀ, ਪੰਜ ਸੌ ਹਜ਼ਾਰ ਹੋਊ, ਬਟੂਆ ਲੈ ਜਾਓਗੇ। ਚਲੋ ਮੰਨ ਲਓ ਕਿਸੇ ਵੇਲੇ ਪੰਜ ਸੱਤ ਹਜ਼ਾਰ ਹੋਵੇ। ਤੁਸੀਂ ਇਹ ਕਦੇ ਨੋਟ ਕੀਤਾ ਵੀ ਜਿਹੜਾ ਅੱਜ ਉਹ ਬੰਦਾ ਦੁਨੀਆ 'ਤੇ ਨਹੀਂ ਰਿਹਾ, ਉਹਦੇ ਬੱਚਿਆਂ ਦਾ ਕੀ ਹਾਲ ਹੋਣਾ? ਤੁਸੀਂ ਕਤਲ ਕਰ ਦਿੱਤਾ ਯਾਰ, ਤੁਸੀਂ ਇੱਕ ਪਰਿਵਾਰ ਨਹੀਂ, ਇੱਕ ਪੀੜ੍ਹੀ ਖਤਮ ਕਰ ਦਿੱਤੀ। ਉਹ ਸਾਡੀ ਭੈਣ ਦੀ ਜਿਹੜੀ ਉਹਦੀ ਘਰ ਦੀ ਸੀ ਮੁੰਡੇ ਦੀ, ਉਹਦੀ ਭੈਣ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਸਾਰੀ। ਸ਼ਰਮ ਕਰੋ ਯਾਰ ਥੋੜ੍ਹੀ ਜਿਹੀ, ਮਿਹਨਤ ਕਰਕੇ ਖਾ ਲਓ ਇਹਦੇ ਨਾਲੋਂ, ਇਹੋ ਜਿਹਾ ਪਾਪ ਖੱਟਣ ਨਾਲੋਂ। ਦਿਹਾੜੀ ਆ ਚਾਰ ਪੰਜ ਸੌ ਮਿਲ ਜੂ ਤੁਹਾਨੂੰ, ਨਸ਼ਾ ਕਰਨਾ ਮਰੀ ਜਾਓ, ਕਰੀ ਜਾਓ ਸ਼ਾਮ ਨੂੰ ਜੋ ਨਸ਼ਾ ਕਰਨਾ ਆਪਦੀ ਦਿਹਾੜੀ 'ਚੋਂ, ਕਿਸੇ ਨੂੰ ਤੰਗ ਤਾਂ ਨਾ ਕਰੋ। ਆਹ ਤੁਸੀਂ ਇੱਕ ਮਿਹਨਤ ਕਰਨ ਵਾਲਾ ਮੁੰਡਾ ਖਾ ਲਿਆ, ਕੰਮ ਕਰਦਾ ਸੀ, ਆਪਦੇ ਪਰਿਵਾਰ ਨੂੰ ਪਾਲਦਾ ਸੀ, ਹੁਣ ਉਹਦੇ ਦੋ ਛੋਟੇ ਛੋਟੇ ਬੱਚੇ, ਉਹ ਰੁਲਣੇ ਹੀ ਆ। ਭਾਵੇਂ ਉਹਦੇ ਪਰਿਵਾਰ ਦੇ ਲੱਖ ਉਹ ਕਹੀ ਜਾਣ ਵੀ ਸਾਡੇ ਪੁੱਤ ਆ, ਅਸੀਂ ਇਹਨਾਂ ਦਾ ਬਹੁਤ ਸੋਚਾਂਗੇ, ਸੋਚੀ ਵੀ ਜਾਣ, ਪਰ ਜਿੱਥੇ ਪੇ ਦੀ ਲੋੜ ਆ ਉੱਥੇ ਪੇ ਦੀ ਆ ਯਾਰ। ਬਹੁਤ ਗਲਤ ਕੰਮ ਕੀਤਾ ਤੁਸੀਂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਲਓ ਜੀ, ਆ ਇੰਨਾ ਥਾਂ ਕਲੀਅਰ ਹੋ ਗਿਆ ਹੁਣ। ਬਾਕੀ ਜਿਹੜੀ ਬਚੀ ਆ ਉਹ ਆਪਾਂ ਸਰੋਂ ਵੱਢ ਕੇ ਹਫ਼ਤੇ ਦਸਾਂ ਦਿਨਾਂ ਤਾਈਂ ਤੇ ਸਰੋਂ ਵਾਲੇ ਕਿਆਰੇ ਦੇ ਵਿੱਚ ਕਰਾਹੇ ਨਾਲ ਖਿਲਾਰ ਦੇਣੀ ਆ। ਪਾਣੀ ਲੱਗੀ ਜਾਂਦਾ ਹੁਣ ਮੱਕੀ ਨੂੰ। ਮੈਂ ਪਹਿਲਾਂ ਲਾ ਆਇਆ, ਹੁਣ ਮੇਰੀ ਪੱਠਿਆਂ ਡੱਕਿਆਂ ਦੀ ਡਿਊਟੀ ਆ, ਹੁਣ ਮੈਂ ਉੱਧਰ ਚੱਲਿਆ। ਤੇ ਡੈਡੀ ਉਹ ਹਡਾੜ ਘੜਨ ਦਿਆ ਦੂਜੇ ਪਾਸੇ ਨੂੰ, ਤੇ ਮੈਂ ਹੁਣ ਚੱਲਿਆ ਘਰ ਨੂੰ। ਤੇ ਆਹ ਬੰਦਾ ਇੱਕ ਖੜਾ ਪੰਡਤ ਲੱਗਾ ਖਾਦ ਪਾਉਣ।
ਡਟਿਆ ਜਾਂਦਾ ਮੁੰਡਾ, ਡਟਿਆ। ਔਰ ਮਿਸਤਰੀ ਧਾਰਾਂ ਬਣਾਈ ਤੁਰਿਆ ਜਾਂਦਾ ਧਾਰਾਂ। ਆ ਜਾ ਯਾਰ ਇਹਨੂੰ। ਗੁੱਸੇ ਹੋਇਆ? ਗੁੱਸੇ ਹੋਇਆ ਜੀ ਤੂੰ? ਤੂੰ ਗੁੱਸੇ ਗੁੱਸੇ ਹੋਇਆ ਜੀ ਮੈਂ ਨਾ ਗੁੱਸੇ ਹੋਇਆ ਜੀ ਯਾਰ। ਕਾਹਤੋਂ? ਨਾ ਨਾ। ਆ ਕੌਣ ਆ? ਆ ਕੌਣ ਆ? ਸਾਢੇ ਤਿੰਨ ਚਾਰ ਵਜੇ ਦਾ ਮੌਸਮ ਨੇ ਫੇਰਾ ਪਾ ਲਿਆ, ਬਦਲ ਲਿਆ ਕੰਮ। ਹਵਾ ਚੱਲ ਪਈ ਬਹੁਤ ਤੇਜ਼। ਬੱਦਲ ਤਾਂ ਠੀਕ ਠਾਕ ਹੀ ਆ, ਹਵਾ ਬੜੀ ਚੱਲ ਰਹੀ ਆ। ਉਹ ਵੀ ਝਾਕੀਆਂ ਜਿਹੀਆਂ ਮਾਰਦਾ ਹਾਲ। ਚੰਗੀ ਹਵਾ ਚੱਲ ਪਈ। ਤਦ ਤੇ ਆਪਾਂ ਪੱਠੇ ਡੱਕੇ ਵੱਢ ਲਈਏ, ਫੇਰ ਹੀ ਕਿਸੇ ਪਾਸੇ ਲੱਗਦੇ ਆ, ਕਿਉਂਕਿ ਕਣੀਆਂ ਦੇ ਸਾਰ ਮੈਨੂੰ ਦੀਂਦੇ ਆ।
Oh, these brothers my guys, know that they fly, know that they ride or die. Why they wanna move like that? Why you want gone? Why you want act like that? Why you play hard? No rush, go and move dumb. Back and forth, push and shove.
ਹਾਂਜੀ ਮਿੱਤਰੋ, ਰਾਤ ਦੇ ਵੱਜ ਗਏ ਨੌ ਤੇ ਅਸੀਂ ਆਏ ਹੁਣ ਡਾਕਟਰ ਦੇ ਦਵਾਈ ਲੈਣ ਮਾਤਾ ਦੀ। ਦੇਖੋ ਸੁੰਨਸਾਨ ਪਈ ਹੈ ਸਾਰੇ ਪਾਸੇ, ਹਨੇਰਾ ਹੀ ਹਨੇਰਾ। ਬਾਈ ਸਾਰਾ ਦਿਨ ਕੰਮ ਕਰਕੇ ਥੱਕ ਗਏ ਨਾ, ਸੌਣ ਦਾ ਸਵਾਦ ਹੀ ਵੱਖਰਾ। ਨੀਂਦ ਬੜੀ ਜ਼ੋਰਾਂ ਦੀ ਆਉਂਦੀ ਹੈ। ਅੱਜ ਮੈਨੂੰ ਪੂਰੇ ਜ਼ੋਰਾਂ ਦੀ ਨੀਂਦ ਆਉਂਦੀ ਹੈ ਕਿਉਂਕਿ ਅੱਜ ਵਾਹਣ ਪੂਰਾ ਹੋਇਆ, ਕੰਮ ਬਹੁਤ ਸੀ। ਜਿਹੜੇ ਕਹਿੰਦੇ ਨਾ ਨੀਂਦ ਨੂੰਦ ਨਹੀਂ ਆਉਂਦੀ, ਕਿਸੇ ਦਿਨ ਮਨ ਮਾਰ ਕੇ ਨਾ ਜੀ ਤੋੜ ਕੇ ਕੰਮ ਕਰਕੇ ਦੇਖਿਓ, ਮੰਜੇ ਤੇ ਡਿੱਗਦੇ ਨਾ ਨੀਂਦਾਂ ਆ ਗਈਆਂ ਤਾਂ ਕਿਉਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਡਾ vlog ਦੇਖਣ ਲਈ। ਮਿਲਦੇ ਹਾਂ ਅਗਲੇ vlog 'ਚ। ਸਤਿ ਸ੍ਰੀ ਅਕਾਲ।